ਇਹ ਹੈ ਜੀ ਕਾਲੀ ਮਾਤਾ ਮੰਦਿਰ ਜੀ ਪਟਿਆਲਾ। ਆਹ ਦੇਖੋ ਜੀ, ਕਾਲੀ ਮਾਤਾ ਮੰਦਿਰ ਪਟਿਆਲਾ ਜੀ। ਆਹ ਦੇਖੋ ਜੀ, ਗਟਰ ਦਾ ਪਾਣੀ ਹੈ, ਬਹੁਤ ਗੰਦਾ ਪਾਣੀ ਆ ਰਿਹਾ ਗਟਰ ਦਾ। ਕਾਲੀ ਮਾਤਾ ਮੰਦਿਰ ਆ, ਦੇਖੋ ਗਟਰ ਦਾ ਪਾਣੀ ਹੈ ਜੀ, ਗਟਰ ਦਾ ਗੰਦਾ ਪਾਣੀ ਆ ਰਿਹਾ ਹੈ। ਸਾਰੀ ਸੰਗਤ ਜਿਹੜੀ ਵੀ ਜਾ ਰਹੀ ਹੈ, ਗਟਰ ਦੇ ਪਾਣੀ ਵਿੱਚੋਂ ਲੰਘ ਕੇ ਜਾ ਰਹੀ ਹੈ ਜੀ। ਇੱਥੇ ਮਾਤਾ ਦੇ ਮੰਦਿਰ 'ਚ ਵੀ ਜਾ ਰਹੇ ਨੇ, ਲੰਗਰ 'ਚ ਵੀ ਜਾ ਰਹੇ ਨੇ ਜੀ। ਆਹ ਦੇਖੋ ਜੀ ਲੋਕਾਂ ਦਾ। ਹਾਂ ਜੱਗੀ, ਕਾਹਦਾ ਪਾਣੀ ਜੱਗੀ ਇਹ?
ਇਹ ਗੰਦਾ ਪਾਣੀ ਆ ਰਿਹਾ ਜੀ। ਮਹਾ ਇਹ ਬਹੁਤ ਬੁਰਾ ਹਾਲ ਹੈ ਜੀ ਉਰੇ ਮਾਤਾ ਦੇ ਦਰਬਾਰ 'ਚ ਜੀ।
ਲੋਕ ਇਹਦੇ ਵਿੱਚੋਂ ਲੰਘ ਕੇ ਜਾ ਰਹੇ ਨੇ ਮਾਤਾ ਦੇ ਮੱਥਾ
ਹਾਂ, ਵਿੱਚੋਂ ਹੀ ਆ ਰਹੇ, ਹਾਂਜੀ ਹਾਂਜੀ।
ਅੱਛਾ ਜੀ। ਆਹ ਦੇਖੋ ਜੀ, ਲੋਕ ਸਾਰੇ, ਗਟਰ ਦਾ ਪਾਣੀ ਹੈ ਗੰਦਾ, ਲੈਟਰਿੰਗਾਂ ਦਾ ਜੋ ਵੀ ਹੁੰਦਾ ਜੀ ਬੰਦ ਪਏ ਨੇ ਨਾਲੇ। ਕੋਈ ਪ੍ਰਸ਼ਾਸਨ ਬੇਨਤੀ ਹੈ ਸਾਰਿਆਂ ਨੂੰ ਵੀ ਜੋ ਵੀ ਕਾਲੀ ਮਾਤਾ ਪ੍ਰਬੰਧਕ ਨੇ ਜੀ, ਕਮੇਟੀ ਵਾਲੇ ਮੈਂਬਰ, ਉਹਨਾਂ ਨੂੰ ਬੇਨਤੀ ਆ ਵੀ ਇਹਨੂੰ ਸਾਫ਼ ਕਰਾਇਆ ਜਾਵੇ। ਇਹਦੀ ਪਾ ਰਹੇ ਜੀ। ਹਾਂਜੀ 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 ਹਾਂਜੀ। ਕੀ ਦਿੱਕਤ ਹੈ ਬਾਈ ਜੀ ਇੱਥੇ ਜੀ?
ਪਾਣੀ ਨਿਕਲਦਾ ਹਰ ਸ਼ਨੀਵਾਰ।
ਠੀਕ ਹੈ ਜੀ। ਇਹ ਕੀ ਦਿੱਕਤ ਦਾ ਪਾਣੀ ਹੈ ਜੀ? ਇਹ ਇਹ ਪਾਣੀ ਜਿਹੜਾ ਜਾ ਰਿਹਾ, ਕਾਹਦਾ ਪਾਣੀ ਹੈ ਜੀ ਇਹ?
ਟੈਂਕ ਦਾ ਹੈ।
ਗਟਰ ਦਾ?
ਟੈਂਕ ਦਾ।
ਗਟਰ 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 ਦਾ ਗੰਦਾ ਪਾਣੀ ਹੈ। ਆਹ ਦੇਖ ਲਓ ਜੀ, ਗਟਰ ਦਾ ਗੰਦਾ ਪਾਣੀ, ਉਹੀ ਮਾਤਾ ਦੇ ਦਰਸ਼ਨਾਂ ਲੋਕ ਜਾ ਰਹੇ ਨੇ ਇੱਥੋਂ ਲੰਘ ਕੇ। ਮਾਤਾ ਦੀ ਬੇਅਦਬੀ ਵਾਲਾ ਕੰਮ ਹੋ ਰਿਹਾ ਜੀ ਇੱਥੇ। ਆਹ ਦੇਖੋ, ਉਹੀ ਗਟਰ ਚੋਂ ਲੋਕ ਲੰਘ ਕੇ ਉਹ ਗੰਦਾ ਪਾਣੀ ਉਹੀ ਮਾਤਾ ਦੇ ਅੰਦਰ ਜਾ ਰਹੇ ਨੇ।
ਗੱਡੀ ਦਾ ਤੁਹਾਡੀ ਜੀ ਜਾਣਕਾਰੀ ਲਈ ਜੀ ਫੋਟੋ।